ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਾਧਾਂ ਨਾਲ ਖਰੇ ਸੌਦੇ ਦੀ ਚੱਲੀ। ਇੱਕ ਦਿਨ ਬਾਬਾ ਨਾਨਕ ਜੀ ਆਪਣੇ ਘਰ ਮੇਂ ਬੈਠੇ ਥੇ ਮਸਤਾਨੇ ਤੌਰ ਪਰ, ਤਾਂ ਮਹਿਤਾ ਕਾਲੂ ਬਾਹਰੋਂ ਆਇਆ ਸੀ। ਆਈ ਕਰ ਦੇਖੇ ਨਾਨਕ ਜੀ ਆਪਣੀ ਚਾਲੀ ਛੱਡੀ ਨਹੀਂ। ਮਹਿਤਾ ਕਾਲੂ ਦੇਖ ਕਰ ਬੜਾ ਰੰਜ ਹੋਇਆ ਅਤੇ ਆਖਿਓ, ਹੇ ਪੁੱਤਰ, ਤੇਰਾ ਧੋਖਾ ਮੈਨੂੰ ਖਾਏ ਗਿਆ ਹੈ, ਤੂੰ ਸਮਝਦਾ ਨਹੀਂ। ਤਾਂ ਗੁਰੂ ਨਾਨਕ ਜੀ ਆਖਿਆ, ਹੇ ਪਿਤਾ ਜੀ, ਹੁਣ ਸਾਨੂੰ ਬਖਸ਼ੋ ਜੀ, ਅੱਗੋਂ ਜੋ ਕੁਝ ਤੁਸੀਂ ਮੈਨੂੰ ਆਖੋਗੇ ਸੋਈ ਮੈਂ ਕਰਾਂਗਾ ਜੀ। ਤਾਂ ਕਾਲੂ ਆਖਿਆ, ਤੂੰ ਕੁਝ ਵਣਜ ਕਰਿਆ ਕਰ। ਬਾਬੇ ਜੀ ਕਿਹਾ, ਭਲੀ ਪਿਤਾ ਜੀ। ਤਾਂ ਕਾਲੂ ਕਹਿਆ, ਨਾਨਕ ਜੀ ਤੂੰ 20 ਰੁਪਏ ਲੈ ਜਾਓ ਤੇ ਕੋਈ ਖਰਾ ਸੌਦਾ ਖਰੀਦ ਲੈ ਆਓ। ਜੇ ਇੱਕ ਵਾਰ ਖਰਾ ਸੌਦਾ ਕਰ ਆਵੇਂਗਾ ਤਾਂ ਫੇਰ ਮੈਂ ਤੈਨੂੰ ਬਹੁਤ ਰੁਪਏ ਦੇਵਾਂਗਾ। ਤਾਂ ਫੇਰ ਗੁਰੂ ਨਾਨਕ ਜੀ ਕਹਿਆ, ਭਲਾ ਪਿਤਾ ਜੀ, ਤੁਸੀਂ ਆਪ ਦੇਖੋਗੇ ਜੋ ਮੈਂ ਕੈਸਾ ਸੌਦਾ ਕਰਾਂਗਾ। ਤਾਂ ਗੁਰੂ ਨਾਨਕ ਜੀ ਨੂੰ 20 ਰੁਪਏ ਦਿੱਤੇ। ਭਾਈ ਬਾਲੇ ਨੂੰ ਬੁਲਾਏ ਕਰ ਕਿਹਾ, ਸੁਣ ਬਾਲਾ, ਤੂੰ ਸਿਆਣਾ ਹੈ, ਤੂੰ ਨਾਨਕ ਜੀ ਦੇ ਸੰਗ ਜਾ, ਜਿਵੇਂ ਇਹ ਵਣਜ ਕਰਨਾ ਸਿੱਖੇ, ਤੂੰ ਇਸ ਦਾ ਸੰਗੀ ਹੈ। ਤਾਂ ਫਿਰ ਨਫਰ ਭਾਈ ਬਾਲੇ ਨੇ ਗੁਰੂ ਨਾਨਕ ਜੀ ਦੇ ਬਸਤਰ ਵੀ ਉਠਾਏ ਲਿੱਤੇ ਅਤੇ ਰੁਪਏ ਵੀ ਲੈ ਕੇ ਬਾਬੇ ਨਾਨਕ ਜੀ ਦੇ ਸੰਗ ਚੱਲਿਆ। ਮਹਿਤਾ ਕਾਲੂ ਨਗਰ ਦੇ ਬਾਹਰ ਕਿਤਨੀ ਕੁ ਦੂਰ ਤੱਕ ਸਿੱਖਿਆ ਦਿੰਦਾ ਨਾਲ ਟੁਰਿਆ ਗਿਆ। ਕਹੇ, ਪੁੱਤਰ ਨਾਨਕ, ਮੇਰੇ ਜੀਵਦੇ ਜੀ ਤੂੰ ਸਭੋ ਕੰਮ ਕਾਰ ਸੰਭਾਲ ਲਵੇਂ ਤਾਂ ਮੇਰਾ ਜੀਉ ਬਹੁਤ ਠੰਡਾ ਹੋਵੇ। ਤੇਰੇ ਜੰਮਿਆ ਤੇ ਮੈਨੂੰ ਇਹ ਭਰੋਸਾ ਹੋਇਆ ਸੀ ਜੋ ਜੈਸਾ ਮੈਂ ਪਦਾਰਥ ਕਮਾਉਂਦਾ ਹਾਂ, ਮੇਰੇ ਥੀ ਇਹ ਬਹੁਤ ਕਮਾਵੇਗਾ, ਮੇਰਾ ਜਸ ਹੋਵੇਗਾ। ਸੋ ਤੂੰ ਵਣਜ ਕਰਨਾ ਸਿੱਖੇਗਾ, ਖੱਤਰੀਆਂ ਵਾਲੀ ਚਾਲੀ ਤੂੰ ਕਰੇਗਾ, ਬਹੁਤ ਸਾਰਾ ਪਦਾਰਥ ਖੱਟ ਕਰ ਕਰ ਲਿਆਵੇਂਗਾ ਤਾਂ ਮੇਰਾ ਜੀਉ ਠੰਡਾ ਹੋਵੇਗਾ। ਸੋ ਖਰਾ ਸੌਦਾ ਕਰੀ। ਐਸੇ ਸਿੱਖਿਆ ਦੇ ਕਰ ਕਾਲੂ ਪਿਛਾਂ ਮੁੜਿਆ। ਬਾਬਾ ਨਾਨਕ ਜੀ ਅਤੇ ਭਾਈ ਬਾਲਾ ਸਿਧਾਰੇ। ਕਾਲੂ ਬਹੁਤ ਮੋਹ ਕਰਕੇ ਪਿਛਾਂਹ ਪਰਤ ਕੇ ਦੇਖਦਾ ਹੈ ਤੇ ਘਰ ਨੂੰ ਆਇਆ। ਬਾਲੇ ਨੂੰ ਗੁਰੂ ਨਾਨਕ ਜੀ ਵਾਰਤਾ ਸੁਣਾਉਂਦੇ ਭਗਤੀ ਵੈਰਾਗ ਗਿਆਨ ਨਾਲ ਮਿਲੀਆਂ ਹੋਈਆਂ ਸਨ। ਸਨੇ ਸਨੇ ਚਲੇ ਜਾਂਦੇ ਹਨ। 12 ਕੋਸ ਪੰਧ ਗਏ ਤਾਂ ਇੱਕ ਬਨ ਹੈ, ਉੱਥੇ ਸੰਤ ਮੰਡਲੀ ਬੈਠੀ ਹੈ। ਤਪਸਵੀ ਤਪ ਕਰਦੇ ਹਨ, ਕੋਈ ਖੜੀਆਂ ਬਾਹਾਂ ਕਰਕੇ ਬੈਠੇ ਹਨ, ਕੋਈ ਸੰਤ ਖੜੇ ਹੋਏ ਹਨ, ਕੋਈ ਪਦਮ ਆਸਨ ਲਾਈ ਬੈਠੇ ਹਨ, ਕੋਈ ਧੂਣੀਆਂ ਤਪਦੇ ਹਨ, ਕੋਈ ਸਿੱਧਾਸਨ ਕਰ ਬੈਠੇ ਹਨ। ਕਈ ਏਕ ਕੁਪੀਨ ਪਹਿਰੇ ਹੋਰ ਕਪੜਾ ਤਿਆਗ ਬੈਠੇ ਹਨ। ਦਿਗੰਬਰ ਇੱਕ ਜਲ ਵਿੱਚ ਬੈਠੇ ਹਨ, ਇੱਕ ਪੁਸਤਕ ਪੜ੍ਹਦੇ ਹਨ, ਇੱਕ ਮੌਨਧਾਰੀ ਬੈਠੇ ਹੋਏ ਹਨ। ਜਿਨ੍ਹਾਂ ਨੂੰ ਪਰਲੋਕ ਦੇ ਸੁੱਖਾਂ ਦੀ ਚਾਹ ਹੈ, ਇਹ ਸੁੱਖ ਤਿਆਗ ਕੇ ਕਿਨਾਰਾ ਕਰ ਇਕੰਤ ਬੈਠੇ ਹੋਏ ਹਨ। ਸਰਬ ਸੰਤ ਮੰਡਲੀ ਵਿੱਚ ਇੱਕ ਮਹੰਤ ਜੀ ਬੈਠੇ ਹਨ।
ਮ੍ਰਿਗਛਾਲਾ, ਜਿਨ੍ਹਾਂ ਦੇ ਹੇਠ ਬ੍ਰਿਛ ਹੀ ਹੈ। ਬ੍ਰਿਛ ਦੀ ਤੁਚਾ ਜਿਨਕੀ ਕੁਪੀਨ ਹੈ, ਸਿਰ ਪਰ ਜੜਾਊਂ ਕਾ ਮੁਕਟ ਹੈ, ਔਰ ਹਿਰਦੇ ਮੇਂ ਜਿਨਕੇ ਜਗਦੀਸ਼ ਕਾ ਧਿਆਨ ਹੈ। ਇੱਕ ਸਾਧੂ ਪਾਸ ਪੁਸਤਕ ਪੜ੍ਹ ਰਿਹਾ ਹੈ। ਇਸ ਸੰਤ ਸਭਾ ਕੋ ਦੇਖਕਰ ਬਾਬਾ ਨਾਨਕ ਜੀ ਖੜੇ ਹੋਏ ਕਰ ਦੇਖਣ ਲੱਗੇ ਅਰ ਭਾਈ ਬਾਲੇ ਪ੍ਰਤੀ ਬਾਬਾ ਨਾਨਕ ਜੀ ਕਹਿਆ, ਹੇ ਬਾਲਾ, ਇਸ ਖਰੇ ਸੌਦੇ ਨਾਲੋਂ ਹੋਰ ਕੋਈ ਸੌਦਾ ਚੰਗਾ ਨਹੀਂ। ਇਸ ਅਮੋਲ ਸੌਦੇ ਨੂੰ ਨਹੀਂ ਛੱਡ ਸਕਦਾ। ਪਿਤਾ ਜੀ ਦੀ ਆਗਿਆ ਵੀ ਖਰੇ ਸੌਦੇ ਦੀ ਹੈ, ਸੋ ਇਸ ਤੋਂ ਚੰਗਾ ਵਣਜ ਹੋਰ ਕੌਣ ਹੈ? ਇਹ ਰੁਪਏ ਇਨਕੋ ਚੜਾਵਤੇ ਹੈ, ਸੋ ਭੋਜਨ ਬਸਤਰ ਕਰਕੇ ਇਹ ਖੁਸ਼ੀ ਹੋਵੇਂਗੇ। ਇਹ ਬਚਨ ਬਾਬੇ ਜੀ ਦੇ ਸੁਣ ਕੇ ਬਾਲੇ ਨੇ ਆਖਿਆ, ਮਹਾਰਾਜ, ਮਹਿਤਾ ਕਾਲੂ ਦਾ ਡਰ ਹੈ, ਉਸਨੇ ਵਣਜ ਕਰਨ ਵਾਸਤੇ ਤੁਹਾਨੂੰ ਰੁਪਏ ਦਿੱਤੇ ਹਨ ਅਤੇ ਸੁਭਾਅ ਦਾ ਵੀ ਕਠੋਰ ਹੈ। ਸੋ ਤੁਸੀਂ ਜਾਣੋ, ਮੈਂ ਆਪ ਦਾ ਅਨੁਸਾਰੀ ਹਾਂ, ਜੋ ਤੁਸੀਂ ਹੀ ਮਹਿਤੇ ਕਾਲੂ ਨਾਲ ਸਮਝ ਲੈਣਾ। ਮੇਰੇ ਨਾਲ ਨਾ ਕੋਈ ਝਗੜਾ ਝਗੜੇ, ਮੈਂ ਆਪ ਦਾ ਅਨੁਸਾਰੀ ਹਾਂ, ਅੱਗੇ ਵੀ ਅਤੇ ਹੁਣ ਵੀ। ਜਿਸ ਤਰ੍ਹਾਂ ਆਗਿਆ ਦਿੰਦੇ ਹੋ ਮੈਂ ਉਸੇ ਤਰ੍ਹਾਂ ਕਰਾਂਗਾ। ਇਤਨਾ ਕਹਿ 20 ਰੁਪਏ ਭਾਈ ਬਾਲੇ ਨੇ ਨਾਨਕ ਜੀ ਦੇ ਹੱਥ ਦਿੱਤੇ। 100 ਰੁਪਏ ਲੈ ਕਰ ਗੁਰੂ ਜੀ ਸੰਤਾਂ ਕੇ ਪਾਸ ਜਾਏ ਬੈਠੇ ਅਰ ਕੋਮਲ ਬਾਣੀ ਸੇ ਪਹਿਲੇ ਨਮਸਕਾਰ ਕਰੀ। ਕਰੁਣਾ ਨਿਧਾਨ ਗੁਰੂ ਜੀ ਨੇ ਪੁੱਛਿਆ, ਸੰਤ ਜੀ, ਆਪ ਬਸਤਰ ਨਹੀਂ ਪਹਿਨਤੇ, ਹਾਥ ਨਹੀਂ ਆਵਦਾ ਕਿ ਪਹਿਨਦੇ ਹੀ ਨਹੀਂ? ਰਾਤ ਦਿਨ ਧੁੱਪ ਪਾਲਾ ਸਰਦੀ ਗਰਮੀ ਸਹਾਰਤੇ ਹੋ, ਬਰਖਾ ਪੜਤੀ ਦਿਗੰਬਰ ਹੀ ਰਹਤੇ ਹੋ। ਆਪ ਦਾ ਸਰੀਰ ਦਿਵਯ ਜੋਤ ਹੈ, ਭਸਮ ਲਗਾਏ ਰੱਖੀ ਹੈ। ਇਤਨਾ ਸੁਣਕਰ ਸੰਤ ਨੇ ਕਹਿਆ, ਹੇ ਭਾਈ, ਹਮ ਨਿਰਬਾਣ ਸਾਧ ਹੈ, ਬਸਤਰ ਕਾ ਸੰਜਮ ਹੀ ਰੱਖਣਾ ਚਾਹੀਦਾ ਹੈ, ਅਰ ਤੈਨੂੰ ਕਿਆ ਪ੍ਰਯੋਜਨ ਹੈ ਪੁੱਛਣੇ ਕਾ? ਤਾਂ ਬਾਲੇ ਕਹਿਆ, ਨਾਨਕ ਜੀ, ਤੂੰ ਚੱਲ ਕੇ ਸੌਦਾ ਖਰੀਦ ਜੋ ਕੁਝ ਕਾਲੂ ਨੇ ਕਹਿਆ ਹੈ। ਤਾਂ ਨਾਨਕ ਜੀ ਆਖਿਆ, ਬਾਲਾ, ਮੈਨੂੰ ਪਿਤਾ ਨੇ ਖਰਾ ਸੌਦਾ ਖਰੀਦਣਾ ਆਖਿਆ ਹੈ। ਬਾਲਾ, ਤੂੰ ਵੀ ਮਸਲਤ ਖਰੇ ਸੌਦੇ ਖਰੀਦਣ ਦੀ ਦੇ, ਮੈਂ ਖਰਾ ਸੌਦਾ ਕਰਾਂ। ਤਾਂ ਬਾਲੇ ਕਿਹਾ, ਮੈਂ ਕਿਆ ਆਖਦਾ ਹਾਂ, ਤੂੰ ਪੁੱਤਰ ਹੈ ਤੇ ਉਹ ਪਿਤਾ ਹੈ। ਤਾਂ ਫੇਰ ਗੁਰੂ ਨਾਨਕ ਜੀ ਨੇ ਆਖਿਆ, ਸੰਤ ਜੀ, ਤੁਮ ਬਸਤਰ ਨਹੀਂ ਪਹਿਨਤੇ ਤੋ ਭੋਜਨ ਵੀ ਨਹੀਂ ਕਰਤੇ ਹੋਵੋਗੇ। ਤਾਂ ਫਿਰ ਮਹੰਤ ਨੇ ਕਿਹਾ, ਅਰੇ ਬਾਲਕੇ, ਜੋ ਪਰਮੇਸ਼ਰ ਭੇਜਤਾ ਹੈ ਸੋ ਹਮ ਖਾਏ लेते हैं, हम तो उदासी हैं, इस वास्ते हम उद्यान में बसते हैं, बस्ती में नहीं बसते। तो ਗੁਰੂ ਨਾਨਕ ਜੀ ਨੇ ਕਿਹਾ, ਕਿ ਆਪਕਾ ਨਾਮ ਕਿਆ ਹੈ? ਸੰਤ ਨੇ ਕਿਹਾ, ਨਾਮ ਹਮਾਰਾ ਸੰਤ ਰੇਨ ਹੈ। ਸੁਣਕਰ ਨਾਨਕ ਜੀ ਬੜੇ ਪ੍ਰਸੰਨ ਹੋਏ ਅਰ ਕਹਿਓ ਨੇ, ਬਾਲਾ, ਇਹ ਖਰਾ ਸੌਦਾ ਮੈਂ ਨਹੀਂ ਛੱਡ ਸਕਦਾ। ਇਹ ਖਰਾ ਸੌਦਾ ਹੈ, ਇਸਮੇਂ ਤੋਟਾ ਨਹੀਂ, ਵਾਧਾ ਹੀ ਹੈ। ਤਾਂ ਬਾਲੇ ਕਿਹਾ, ਨਾਨਕ ਜੀ, ਤੁਸੀਂ ਜਾਣੋ ਅਤੇ ਕਾਲੂ ਜਾਣੇ ਅਤੇ ਮੈਂ ਕੀ ਜਾਣਾਂ, ਇਹ ਖਰਾ ਸੌਦਾ ਹੈ ਜਾਂ ਖੋਟਾ ਹੈ। ਗੁਰੂ ਨਾਨਕ ਜੀ 20 ਰੁਪਏ ਲੈ ਕੇ ਬਾਲੇ ਪਾਸੋਂ ਮਹੰਤ ਦੇ ਅੱਗੇ ਰੱਖੇ। ਤਾਂ ਮਹੰਤ ਨੇ ਆਖਿਆ, ਅਰੇ ਬਾਲਕੇ, 20 ਰੁਪਏ ਹਮਾਰੇ किसी काम नहीं, तुझको बाप ने व्यापार के लिए दिए है ਅਤੇ तू फकीरों को क्यों देता है? तेरी अवस्था छोटी है, तेरा व्यवहार पिता ਦੇ ਅਧੀਨ ਹੈ, ਸੋ ਬਾਪ ਨੇ ਤੇਰੇ ਕੋ किसी काम के वास्ते भेजा है, ਤੂੰ ਰੁਪਏ ਫਕੀਰਾਂ ਨੂੰ ਦਿੰਦਾ ਹੈ। ਤਾਂ ਨਾਨਕ ਜੀ ਕਹਿਆ, ਸੁਣੋ ਸੰਤ ਜੀ, ਮੈਨੂੰ ਪਿਤਾ ਨੇ ਖਰਾ ਸੌਦਾ ਕਰਨੇ ਭੇਜਿਆ ਹੈ, ਸੋ ਇਹ ਖਰਾ ਸੌਦਾ ਹੈ, ਹੋਰ ਸੌਦੇ ਖੋਟੇ ਹਨ। ਤਾਂ ਮਹੰਤ ਨੇ ਕਿਹਾ, ਹੇ ਲੜਕੇ, ਤੇਰਾ ਨਾਮ ਕਿਆ ਹੈ ਅਰ ਤੂੰ ਹੁੰਦਾ ਕੌਣ ਹੈ? ਤਾਂ ਨਾਨਕ ਜੀ ਕਿਹਾ, ਮੇਰਾ ਨਾਮ ਤਾਂ ਨਾਨਕ ਨਿਰੰਕਾਰੀ ਹੈ ਅਤੇ ਕਾਲੂ ਖੱਤਰੀ ਦਾ ਪੁੱਤਰ ਹਾਂ। ਤਾਂ ਮਹੰਤ ਬੋਲਿਆ, ਅਰੇ ਬਾਲਕ, ਇਹ ਕਿਆ, ਨਾਨਕ ਨਿਰੰਕਾਰੀ ਅਤੇ ਕਾਲੂ ਖੱਤਰੀ ਕਾ ਬੇਟਾ ਕਿਹਾ? ਤਾਂ ਗੁਰੂ ਨਾਨਕ ਜੀ ਕਿਹਾ, ਹੇ ਮਹੰਤ ਜੀ, ਪਹਿਲੇ ਸਤਯੁਗ ਵਿੱਚ ਨਿਰੰਕਾਰ ਜੀ ਕੀ ਭਗਤੀ ਕਰੀ ਥੀ, ਸੋ ਭਗਤੀ ਸੋ ਹਮਾਰੀ ਪੂਰੀ ਨਹੀਂ ਹੋਈ ਥੀ। ਤ੍ਰੇਤੇ ਯੁਗ ਮੇਂ ਅਰ ਦੁਆਪਰ ਯੁਗ ਮੇਂ ਨਿਰੰਕਾਰ ਜੀ ਦੀ ਭਗਤੀ ਕਰੀ ਥੀ, ਸੋ ਸੰਪੂਰਨ ਹੋਈ। ਤਦ ਵੀ ਹਮ ਨਿਰੰਕਾਰ ਥੇ, ਅਬ ਵੀ ਨਿਰੰਕਾਰ ਹੈ। ਤੋ ਮਹੰਤ ਨੇ ਕਿਹਾ, ਅਰੇ ਬਾਲਕੇ, ਕੁਛ ਮੰਗ। ਤਾਂ ਗੁਰੂ ਜੀ ਕਿਹਾ, ਮੈਂ ਕਿਆ ਮਾਂਗੂੰ, ਏਕ ਨਿਰੰਕਾਰ ਹੀ ਮਾਂਗਤਾ ਹੂੰ। ਮਹੰਤ ਨੇ ਕਿਹਾ, ਹੇ ਬਾਲਕੇ, ਤੂੰ तो ਆਪ ਹੀ ਨਿਰੰਕਾਰ ਹੋਏ ਰਿਹਾ ਹੈ, ਹਮ ਤੁਝਕੋ ਕਿਆ ਦੇਵੇਂ? ਪਰ ਇਹ ਕੰਮ ਕਰ, ਇਹ ਰੁਪਏ ਹਮਾਰੇ ਕੰਮ ਨਹੀਂ, इनका सीधा तुम जाए कर ਲਿਆਏ ਦੇਵੋ, ਜੋ ਇਹ ਅਤੀਤ ਭੋਜਨ ਬਣਾਏ ਕਰ ਖਾਵੇਂਗੇ। ਤਬ ਗੁਰੂ ਨਾਨਕ ਜੀ ਰੁਪਏ ਲੇਕਰ ਇੱਕ ਨਗਰੀ ਮੇਂ ਗਏ। ਆਟਾ, ਚਾਵਲ, ਖੰਡ, ਘਿਓ, ਦੁਗਧ, ਬਰਤਨ ਸਭ ਕੁਝ ਲੈ ਕਰ ਸੰਤਾਂ ਦੇ ਪਾਸ ਲਿਆਏ ਕਰ ਰੱਖ ਦਿਏ ਔਰ ਮੱਥਾ ਟੇਕਿਆ। ਮਹੰਤ ਬੋਲਿਆ, ਹੇ ਨਾਨਕ ਜੀ, ਤੁਮ ਆਪ ਨਿਰੰਕਾਰ ਰੂਪ ਹੋ, ਨਿਰੰਕਾਰ ਹੀ ਨਾਨਕ ਰੂਪ ਧਾਰਿਆ ਹੈ। ਅਸਾਂ ਨੇ ਅੱਛੀ ਤਰ੍ਹਾਂ ਖੋਜ ਦੇਖਿਆ ਹੈ। ਸੱਤ ਬ੍ਰਤ ਇਹਨਾਂ ਅਤੀਤੋਂ ਕੋ ਬੀਤ ਗਏ ਹਨ, 7 ਦਿਨ ਭੁੱਖਿਆ ਲੰਘ ਗਏ ਹਨ। ਹੇ ਸ਼ਾਂਤ ਰੂਪ ਨਾਨਕ ਜੀ, ਅਬ ਤੁਮ ਜਾਵੋ। ਤਾਂ ਗੁਰੂ ਨਾਨਕ ਮੱਥਾ ਟੇਕਿਆ ਅਰ ਬਾਲੇ ਕੋ ਸਾਥ ਲੈ ਕਰ ਉੱਠ ਚਲੇ।
ਜਦ ਬਾਬਾ ਜੀ ਉੱਠ ਆਏ ਤਾਂ ਉਸ ਮਹੰਤ ਨੂੰ ਇੱਕ ਅਤੀਤ ਨੇ ਆ ਕੇ ਪੁੱਛਿਆ ਜੋ ਮਹੰਤ ਜੀ, ਇਸ ਬਾਲਕੇ ਕੋ ਤੁਮਨੇ ਉਠਾਏ ਕਿਉਂ ਦਿਆ? ਉਸਨੇ ਤੁਮਾਰੀ ਸੇਵਾ ਕਰਨੀ ਸੀ। ਤਾਂ ਮਹੰਤ ਨੇ ਕਿਹਾ, ਸੁਣੋ ਅਤੀਤ ਜੀ, ਉਹ ਆਪ ਨਿਰੰਕਾਰ ਥਾ ਔਰ ਹਮਾਰੀ ਖਬਰ ਕੇ ਵਾਸਤੇ ਆਇਆ ਸੀ। ਨਿਰੰਕਾਰ ਜੀ ਨੇ ਭੇਜਿਆ ਥਾ ਹਮਕੋ, ਆਪਣਾ ਸੀਧਾ ਲੈਣਾ ਥਾ ਔਰ ਸੇਵਾ ਨਹੀਂ ਕਰਾਉਣੀ ਥੀ। ਉਸਕਾ ਤੇਜ ਹਮਾਰੇ ਸੇ ਸਹਾਰਿਆ ਨਹੀਂ ਜਾਤਾ ਥਾ, ਇਸ ਵਾਸਤੇ ਹਮਨੇ ਉਸਕੋ ਵਿਦਾ ਦਈ ਹੈ। ਅਤੇ ਗੁਰੂ ਨਾਨਕ ਜੀ ਉਹਨਾਂ ਸਾਧੂਆਂ ਕੋਲੋਂ ਉੱਠ ਕਰ ਜਾਂ 2-3 ਕੋਸ ਆਏ ਤਾਂ ਗੁਰੂ ਨਾਨਕ ਜੀ ਬਾਲੇ ਨੂੰ ਪੁੱਛਣ ਲੱਗੇ, ਹੇ ਭਾਈ ਬਾਲਾ, ਅਸਾਂ ਕਿਆ ਕੀਤਾ?